ਤੁਹਾਡਾ ਅੱਜ ਦਾ ਕੀ ਪ੍ਰੋਗਰਾਮ?
ਹਾਂਜੀ ਸਰ, ਅ, ਸਵਾਗਤ ਹੈ ਤੁਹਾਡਾ ਏਪੀ ਇੰਟਰਨੈਸ਼ਨਲ ਸਕੂਲ ਦੇ ਵਿੱਚ। ਮੈਂ ਮਨਪ੍ਰੀਤ ਕੌਰ ਦੋਸਾਂਝ, academic head AP international school ਦੀ ਸਾਰੀ ਟੀਮ ਵੱਲੋਂ ਅੱਜ ਕੌਮਾਂਤਰੀ ਮਹਿਲਾ ਦਿਵਸ ਦੇ ਉੱਤੇ ਸਾਰੇ ਹੀ ਵਿਸ਼ਵ ਦੀਆਂ ਔਰਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹਾਂਗੀ। ਗੁਰੂ ਨਾਨਕ ਦੇਵ ਜੀ ਆਖਦੇ ਨੇ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਸੋ ਗੁਰੂ ਨਾਨਕ ਦੇਵ ਜੀ ਦੇ ਬਾਣੀ ਦੇ ਵਿੱਚੋਂ ਹੀ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। ਅਗਰ ਆਪਾਂ ਆਪਣੇ ਪੰਜਾਬ ਦਾ ਇਤਿਹਾਸ ਦੇਖੀਏ ਤਾਂ ਬਹੁਤ ਸਾਰੀਆਂ ਔਰਤਾਂ, ਬੇਬੇ ਨਾਨਕੀ ਜੀ, ਮਾਤਾ ਸੁਲੱਖਣੀ ਜੀ, ਰਾਣੀ ਜਿੰਦ ਕੌਰ ਜੀ, ਮਾਤਾ ਗੁਜਰ ਕੌਰ ਜੀ, ਮਾਤਾ ਜੀਤੋ ਜੀ, ਮਾਤਾ ਸਾਹਿਬ ਕੌਰ ਜੀ, ਅਨੇਕਾਂ ਹੀ ਹੋਰ ਔਰਤਾਂ ਜਿਹੜੀਆਂ ਨੇ ਹੋਈਆਂ ਨੇ, ਜਿਨ੍ਹਾਂ ਨੇ ਅਗ ਜਿਨ੍ਹਾਂ ਦੀ ਯੋਗ ਅਗਵਾਈ ਹੇਠ ਉਹਨਾਂ ਨੇ ਆਪਣੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣਾ ਨਾਂ ਜਿਹੜਾ ਹੈ ਉਹ ਦਰਜ ਕਰਵਾਇਆ ਹੈ। ਸਾਨੂੰ ਇਹਨਾਂ ਮਹਿਲਾਵਾਂ ਤੋਂ ਹੀ ਬਹੁਤ ਜ਼ਿਆਦਾ ਜਿਹੜੀ ਹੈ ਸਿੱਖਿਆ ਲੈਣ ਦੀ ਲੋੜ ਹੈ ਅੱਜ, ਕਿਉਂਕਿ ਆਪਾਂ ਅਗਰ ਦੇਖੀਏ ਤਾਂ ਔਰਤਾਂ ਨੂੰ ਇੱਕ ਸਕੂਲ ਤੋਂ ਲੈ ਕੇ ਜੀਵਨ ਭਰ ਦੇ ਵਿੱਚ ਹੀ ਬੜੀ ਸਾਰੀਆਂ ਮੁਸ਼ਕਲਾਂ ਦਾ, ਚੈਲੰਜਸ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈਂਦਾ ਹੈ। ਇਸ ਕਰਕੇ ਇਹਨਾਂ ਔਰਤਾਂ ਤੋਂ ਸਾਨੂੰ ਸਿੱਖਿਆ ਲੈ ਕੇ ਜੀਵਨ ਦੇ ਵਿੱਚ ਕਦੇ ਵੀ ਖੜ੍ਹਨਾ ਨਹੀਂ ਚਾਹੀਦਾ। ਮੁਸਕਰਾ ਕੇ ਜਿੱਦਾਂ ਆਪਾਂ ਆਪਣੇ ਪਰਿਵਾਰ ਦਾ ਇੱਕ ਸਹਾਰਾ ਬਣਦੇ ਹਨ, ਆਪਣੇ ਹਸਬੈਂਡਸ ਦਾ, ਆਪਣੇ ਬੱਚਿਆਂ ਵਾਸਤੇ ਬਹੁਤ ਹੀ ਦਿਨ ਰਾਤ twenty four into seven hours ਜਿਹੜੀ ਆ ਮਿਹਨਤ ਕਰਦੇ ਹਾਂ ਅਤੇ ਕੋਈ ਵੀ ਉਸ ਦੇ ਵਾਸਤੇ ਚਾਰਜਿਸ ਐਕਸਪੈਕਟ ਨਹੀਂ ਕਰਦੇ ਹਾਂ। ਸੋ ਇਸ ਵਾਸਤੇ ਮੈਂ ਕਹਿਣਾ ਇਹ ਚਾਹਾਂਗੀ ਕਿ ਆਪਣੇ ਵਾਸਤੇ ਵੀ ਕੁਛ ਆਪਾਂ ਕਰੀਏ, ਆਪਣੇ ਡਰੀਮਸ ਵਾਸਤੇ ਵੀ ਕੁਛ ਆਪਾਂ ਕਰੀਏ, ਇਨਵਿੰਸੀਬਲ ਬਣੀਏ, ਅਨਸਟੋਪੇਬਲ ਜਿੱਦਾਂ ਕਹਿ ਦਈਏ ਆਪਾਂ ਬਣੀਏ, ਐਵੇਂ ਦੇ ਬਣੀਏ ਸੋ that ਕਿ ਜਿਹੜਾ ਆਪਾਂ ਸੁਨੀਤਾ ਵਿਲੀਅਮ ਜਾਂ ਫਿਰ ਪੀ ਟੀ ਊਸ਼ਾ ਵਰਗਿਆਂ ਵਰਗੇ ਵੀ ਆਪਾਂ ਵੀ ਬਣ ਸਕਦੇ ਨੇ। ਉਹ ਵੀ ਮਹਿਲਾਵਾਂ ਹੀ ਨੇ, ਪਰ ਸਾਨੂੰ ਕੁਛ ਨਾ ਕੁਛ ਐਵੇਂ ਦੇ ਚੈਲੰਜਸ ਜਿਹੜੇ ਨੇ ਆਪਣੀ ਡੇਲੀ ਲਾਈਫ ਦੇ ਵਿੱਚ ਫੇਸ ਕਰਨੇ ਪੈਂਦੇ ਨੇ, ਐਵੇਂ ਦੇ ਓਬਸਟੈਕਲ ਸਾਡੇ ਲਾਈਫ 'ਚ ਆ ਜਾਂਦੇ, ਇਸ ਕਰਕੇ ਆਪਾਂ ਰੁਕ ਜਾਂਦੇ ਹਾਂ। ਸੋ ਕਦੇ ਵੀ ਰੁਕੋ ਨਾ, ਤੁਸੀਂ ਅੱਗੇ ਵਧੋ ਔਰ ਰੱਬ ਰੱਬ ਜੋ ਹੈ, ਭਗਵਾਨ ਜੋ ਹੈ, ਤੁਹਾਡਾ ਹਮੇਸ਼ਾ ਹੀ ਸਾਥ ਦੇਵੇਗਾ ਅਤੇ ਤੁਹਾਨੂੰ ਅੱਗੇ ਵਧਣ ਦੇ ਵਿੱਚ ਜ਼ਰੂਰ ਤੁਹਾਡੀ ਜਿਹੜੀ ਹੈ ਮਦਦ ਕਰੇਗਾ।
ਅੱਜ ਸਕੂਲ 'ਚ ਕਿਸ ਤਰ੍ਹਾਂ ਫੰਕਸ਼ਨ ਰੱਖਿਆ ਜੀ?
ਅੱਜ ਆਪਾਂ ਅੰਤਰਰਾਸ਼ਟਰੀ ਮਹਿਲਾ ਦਿਵਸ ਨੂੰ ਮਨਾਉਣ ਵਾਸਤੇ ਜਿਹੜਾ ਹੈ ਸਕੂਲ ਦੇ ਵਿੱਚ ਫੰਕਸ਼ਨ ਫੰਕਸ਼ਨ ਰੱਖਿਆ ਹੋਇਆ ਹੈ ਅਤੇ ਇਸ ਦੀ ਜਿਹੜੀ ਥੀਮ ਹੈਗੀ ਆ ਉਹ ਆਪਾਂ ਵਿਮਨ ਹੈਲਥ ਨੂੰ ਲੈ ਕੇ ਚੱਲ ਰਹੇ ਹਾਂ। ਵਿਮਨ ਹੈਲਥ ਦੇ ਵਾਸਤੇ ਜਿਹੜਾ ਹੈ ਅੱਜ ਆਪਾਂ ਡਾਕਟਰਸ ਨੂੰ ਸਕੂਲ ਦੇ ਵਿੱਚ, ਜਿੱਦਾਂ ਡਾਕਟਰ ਸ਼ਾਇਨਾ ਕਾਂਸਲ ਜੀ ਨੇ, ਗਾਇਨੋਕੋਲੋਜਿਸਟ ਨੇ, ਉਹਨਾਂ ਨੂੰ ਆਪਾਂ ਬੁਲਾਇਆ ਸੋ that ਕਿ ਉਹ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਹੈਲਥ ਨਾਲ ਰਿਲੇਟਡ ਜਿਹੜੇ ਆ ਉਹਨਾਂ ਨਾਲ ਡਿਸਕਸ਼ਨਸ ਕਰ ਸਕਣ। ਕਈ ਐਵੇਂ ਦੇ ਕੁਐਸਚਨਸ ਹੁੰਦੇ ਆ, ਕਈ ਇੱਦਾਂ ਦੀਆਂ ਸਿਹਤ ਨਾਲ ਜੁੜੀਆਂ ਸਮੱਸਿਆਵਾਂ ਹੁੰਦੀਆਂ ਜਿਹੜੀਆਂ ਖੁੱਲ੍ਹ ਕੇ ਗਰਲਸ, ਜਿੱਦਾਂ ਛੋਟੇ ਬੱਚੇ ਨੇ, ਆਪਣੇ ਟੀਨੇਜਰਸ ਕਹਿ ਲਓ, ਜਾਂ ਫਿਰ ਔਰਤਾਂ ਵੀ ਜਿਹੜੀਆਂ ਖੁੱਲ੍ਹ ਕੇ ਨਹੀਂ ਦੱਸਦੀਆਂ ਹੈਗੀਆਂ, ਤਾਂ ਇਸ ਦੀ ਚਰਚਾ ਕਰਨ ਵਾਸਤੇ ਹੀ ਅੱਜ ਆਪਾਂ ਜਿਹੜੇ ਡਾਕਟਰ ਸ਼ਾਇਨਾ ਕਾਂਸਲ ਜੀ ਆ ਉਹਨਾਂ ਨੂੰ ਵੀ ਬੁਲਾਇਆ ਹੈ ਅਤੇ ਇਸ ਦੇ ਨਾਲ ਨਾਲ ਹੋਰ ਵੀ ਡਾਕਟਰਸ ਇੱਥੇ ਆਉਣਗੇ ਤਾਂ ਜੋ ਜੋ ਹੈ ਉਹ ਫੀਮੇਲਸ ਦੀ ਹੈਲਥ ਨਾਲ ਰਿਲੇਟਡ ਜਿਹੜੀ ਹੈ ਗੱਲਬਾਤ ਕਰ ਸਕੀਏ।